Colonel Bath case ਦੇ ਵਿੱਚ ਹੁਣ ਅਦਾਲਤੀ ਟਰਾਇਲ ਸ਼ੁਰੂ ਹੋਵੇਗਾ ਤੇ ਅਦਾਲਤ ਵੱਲੋਂ ਪੁਲਿਸ ਅਧਿਕਾਰੀ ਤਲਬ ਕੀਤੇ ਗਏ ਨੇ। ਦਰਅਸਲ ਇਸ ਮਾਮਲੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਾਂਚ ਪੜਤਾਲ ਦੇ ਜ਼ਰੀਏ 8-9 ਮਹੀਨੇ ਬੀਤ ਜਾਂਦੇ ਨੇ। ਪਹਿਲਾਂ ਇਹ ਮਾਮਲਾ ਪੰਜਾਬ ਪੁਲਿਸ ਦੇ ਕੋਲ ਸੀ, ਫਿਰ ਚੰਡੀਗੜ੍ਹ ਪੁਲਿਸ ਕੋਲ, ਫਿਰ ਆਖਰਕਾਰ ਸੀਬੀਆਈ ਨੇ ਇਸ ਦਾ ਨਿਤਾਰਾ ਕਰਨਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਹੋਰ ਵਧੇਰੇ ਜਾਣਕਾਰੀ ਕੀ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਕਾਫੀ ਲੰਮੇ ਸਮੇਂ ਤੋਂ ਮਾਮਲਾ ਚੱਲਦਾ ਆ ਰਿਹਾ ਹੈ, ਪਰ ਹੁਣ ਕੀ ਤਣ ਪੱਤਨ ਲੱਗਣ ਜਾ ਰਿਹਾ? ਟਰਾਇਲ ਸ਼ੁਰੂ ਹੁੰਦਾ ਜੇਕਰ ਅਦਾਲਤੀ, ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਜਿਹੜੇ ਜਿਹੜੇ ਵੀ ਦੋਸ਼ੀ ਪਾਏ ਗਏ ਨੇ ਸੀਬੀਆਈ ਦੀ ਚਾਰਜ ਸ਼ੀਟ ਦੇ ਵਿੱਚ, ਕੀ ਉਹਨਾਂ ਦੀਆਂ ਹੁਣ ਮੁਸ਼ਕਲਾਂ ਹੋਰ ਵਧਣ ਵਾਲੀਆਂ ਨੇ?
ਬਿਲਕੁਲ ਸੰਦੀਪ, ਕਿ ਕਿਉਂਕਿ ਮਸਲਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਪੰਜਾਬ ਦਾ ਹੀ ਨਹੀਂ ਬਲਕਿ ਦੇਸ਼ ਦਾ ਮਸਲਾ ਬਣ ਗਿਆ ਸੀ, ਦੇਸ਼ ਦੀ ਆਰਮੀ ਦਾ ਮਸਲਾ ਬਣ ਗਿਆ ਸੀ ਔਰ ਇੱਕ ਵਕਾਰ ਦਾ ਮਸਲਾ ਵੀ ਬਣ ਗਿਆ ਸੀ। ਔਰ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਪਹਿਲਾਂ ਪੰਜਾਬ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਫਿਰ ਕਿ ਹਾਈ ਕੋਰਟ 'ਚ ਕੇਸ ਚਲਾ ਜਾਂਦਾ, ਹਾਈ ਕੋਰਟ ਫਿਰ ਚੰਡੀਗੜ੍ਹ ਪੁਲਿਸ ਕੋਲ ਜਾਂਚ ਕਰਵਾਉਂਦੀ ਹੈ, ਚੰਡੀਗੜ੍ਹ ਪੁਲਿਸ ਦੀ ਕਾਰਜਸ਼ੈਲੀ ਤੇ ਸਵਾਲ ਖੜੇ ਹੁੰਦੇ ਨੇ ਤੇ ਮਾਮਲਾ ਅਖੀਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸੀਬੀਆਈ ਨੂੰ ਦਿੱਤਾ ਜਾਂਦਾ ਤੇ ਸੀਬੀਆਈ ਦਿੱਲੀ ਵਿਖੇ ਕੇਸ ਰਜਿਸਟਰਡ ਕਰ ਲੈਂਦੀ ਹੈ ਤੇ ਉਹਨਾਂ ਨੇ ਚਲਾਨ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ। ਤੇ ਹੁਣ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਦੇ ਵਿੱਚ ਸੀਬੀਆਈ ਦੇ ਵਿਸ਼ੇਸ਼ ਅਦਾਲਤ ਵੱਲੋਂ ਚਲਾਨ ਪੇਸ਼ ਉਪਰੰਤ 5 ਪੁਲਿਸ ਅਧਿਕਾਰੀਆਂ ਨੂੰ ਤਲਬ ਕਰ ਲਿਆ। ਤਲਬ ਇਸ ਕਰਕੇ ਕੀਤਾ ਕਿ ਹੁਣ ਇਹਨਾਂ ਚਲਾਨ ਦੇ ਮੁਤਾਬਕ ਇਹਨਾਂ ਅਧਿਕਾਰੀਆਂ ਦੇ ਟਰਾਇਲ ਸ਼ੁਰੂ ਹੋਣਗੇ ਅਦਾਲਤ ਦੇ ਵਿੱਚ, ਜਿਸ ਕਰਕੇ ਇਹਨਾਂ ਨੂੰ ਤਲਬ ਕੀਤਾ ਗਿਆ। ਪਟਿਆਲਾ ਵਿਖੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਅੰਗਦ ਸਿੰਘ ਬਾਠ ਨਾਲ ਹੋਈ ਕੁੱਟਮਾਰ ਦੇ ਮਾਮਲੇ ਦੇ ਵਿੱਚ ਸੀਬੀਆਈ ਵੱਲੋਂ ਦਾਖਲ ਦੋਸ਼ ਪੱਤਰ ਤੇ ਵਿਸ਼ੇਸ਼ ਸੀਬੀਆਈ ਦੀ ਅਦਾਲਤ ਵੱਲੋਂ ਨੋਟਿਸ ਲੈਂਦਿਆਂ 5 ਪੁਲਿਸ ਅਧਿਕਾਰੀਆਂ ਨੂੰ ਮੁਕੱਦਮੇ ਦਾ ਸਾਹਮਣਾ ਕਰਨ ਲਈ ਤਲਬ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਅਦਾਲਤ ਨੇ ਮੁਲਜ਼ਮਾਂ ਨੂੰ 16 ਮਾਰਚ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਨੋਟਿਸ ਜਾਰੀ ਕਰ ਦਿੱਤੇ ਨੇ। ਇਹ ਮਸਲਾ ਸਾਹਮਣੇ ਆਇਆ ਵਾ। ਔਰ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਕਾਫੀ ਫੇਮਸ ਕੇਸ ਹੋ ਚੁੱਕਾ ਹੈ ਔਰ ਅਦਾਲਤ ਵੱਲੋਂ ਜਿਨ੍ਹਾਂ ਖਿਲਾਫ ਨੋਟਿਸ ਲਿਆ ਗਿਆ ਉਹਨਾਂ ਵਿੱਚ ਤਤਕਾਲੀ inspector Roni Singh, inspector Harry Boparai, inspector Harjinder Singh Dhillon, inspector Shaminder Singh ਅਤੇ ਕਾਂਸਟੇਬਲ ਜੈ ਸਿੰਘ ਸ਼ਾਮਲ। ਮਾਮਲੇ ਵਿੱਚ ਸ਼ੁਰੂਆਤੀ ਪੜਾਅ ਦੌਰਾਨ FIR ਦਰਜ ਕਰਨ ਵਿੱਚ ਦੇਰੀ ਅਤੇ ਜਾਂਚ ਤੇ ਸਵਾਲ ਉੱਠਣ ਮਗਰੋਂ ਪੀੜਤ ਧਿਰ, ਖਾਸ ਕਰਕੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ ਹੋਣਾ ਵੱਲੋਂ ਕਾਫੀ ਪ੍ਰੋਟੈਸਟ ਵੀ ਕਰਨੇ ਪਏ ਸੀ। ਮੁੱਖ ਮੰਤਰੀ bhagwant mann ਦੇ ਨਾਲ ਵੀ ਮੁਲਾਕਾਤ ਕੀਤੀ ਸੀ ਤੇ ਫਿਰ ਹਾਈ ਕੋਰਟ ਤੱਕ ਪਟੀਸ਼ਨ ਪਾਈ ਗਈ ਸੀ। ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਪਹਿਲਾਂ ਮਾਮਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਨੇ ਕੀਤੀ ਸੀ ਤੇ ਚੰਡੀਗੜ੍ਹ ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਖੜੇ ਹੋਏ ਤੇ ਅਖੀਰ ਫਿਰ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕੇਂਦਰੀ ਜਾਂਚ ਬਿਊਰੋ ਮਤਲਬ ਸੀਬੀਆਈ ਨੂੰ ਸੌਂਪਿਆ ਗਿਆ ਸੀ। ਅਦਾਲਤ ਨੇ ਰਿਕਾਰਡ ਵਿੱਚ ਮੌਜੂਦ ਮੈਡੀਕਲ ਰਿਪੋਰਟਾਂ, CCTV footage ਤੇ ਹੋਰ ਸਬੂਤਾਂ ਦੇ ਆਧਾਰ ਤੇ ਕਿਹਾ ਕਿ ਮੁਲਜ਼ਮਾਂ ਖਿਲਾਫ ਪਹਿਲੀ ਨਜ਼ਰੇ ਹੀ ਕੇਸ ਬਣਦਾ ਹੈ। ਲਿਹਾਜ਼ਾ ਅਦਾਲਤ ਵੱਲੋਂ ਕੇਸ ਦਾ ਨੋਟਿਸ ਲੈਂਦਿਆਂ ਮੁਲਜ਼ਮਾਂ ਨੂੰ ਟਰਾਇਲ ਲਈ ਤਲਬ ਕੀਤਾ ਗਿਆ ਤੇ 16 ਮਾਰਚ ਤੋਂ ਇਸ ਕੇਸ ਦੇ ਵਿੱਚ ਜਿਹੜੀ ਅਦਾਲਤੀ ਜਾਂ ਟਰਾਇਲ ਸ਼ੁਰੂ ਹੋ ਜਾਏਗਾ। ਤੇ ਲਾਜ਼ਮੀ ਤੌਰ ਤੇ ਇਹ ਜਿਹੜੇ 5 ਅਧਿਕਾਰੀ ਨੇ ਇੰਸਪੈਕਟਰ ਰੈਂਕ ਦੇ ਜਾਂ ਇੱਕ ਜਿਹੜਾ ਸਿਪਾਹੀ ਆ, ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਕਾਫੀ ਵੱਧ ਗਈਆਂ ਨੇ, ਕਿਉਂਕਿ ਪਰਿਵਾਰ ਕਾਫੀ ਇਨਸਾਫ ਲੈਣ ਤੱਕ ਬਜਿੱਦ ਹੈ ਕਿ ਸਾਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਤਦ ਤੱਕ ਉਹਨਾਂ ਦਾ ਜਿਹੜਾ ਵਾ ਸੰਘਰਸ਼ ਉਹ ਜਾਰੀ ਰਹੇਗਾ। ਜੀ
ਜੀ, ਹੁਣ ਤੱਕ ਮਿਲੀ ਜਾਣਕਾਰੀ ਦੇ ਮੁਤਾਬਕ ਜੋ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ ਉਸ ਦੇ ਵਿੱਚ ਬੇਸ਼ੱਕ ਇੱਕ ਚਰਚਾ ਚੱਲੀ ਸੀ ਕਿ ਧਾਰਾ 109 BNS ਦੀ ਲੱਗੀ ਹੈ ਕਿ ਨਹੀਂ ਲੱਗੀ। ਉਹ ਨਹੀਂ ਵੀ ਜੇਕਰ ਲੱਗਦੀ ਫਿਰ ਵੀ ਧਾਰਾਵਾਂ ਗੰਭੀਰ ਨੇ, ਕਿਉਂਕਿ ਕੁੱਟਮਾਰ ਦਾ ਮਾਮਲਾ ਸੀ, ਤਾਂ ਸਜ਼ਾ ਜਿਹੜੀ ਆ ਉਹ ਉਹਨਾਂ ਧਾਰਾਵਾਂ ਦੇ ਮੁਤਾਬਕ ਵੀ ਜਿਹੜੀ ਹੈ ਘੱਟੋ ਘੱਟ ਜਿਹੜੀ ਹੈ ਸਾਲਾਂ ਬੱਧੀ ਹੋ ਸਕਦੀ ਹੈ ਜਾਂ 3 ਸਾਲ ਹੋ ਸਕਦੀ ਹੈ, 5 ਸਾਲ ਹੋ ਸਕਦੀ ਹੈ। ਤਾਂ ਫਿਰ ਕੀ ਸਮਝਿਆ ਜਾਵੇ ਜੇਕਰ ਸਜ਼ਾ ਜਿੰਨੀ ਵੀ ਹੁੰਦੀ ਹੈ ਕਾਨੂੰਨ ਦੇ ਮੁਤਾਬਕ ਤਾਂ ਉਹ ਆਪਣੀ ਆਪਣੀ ਸੀਟ ਤੋਂ ਉਹਨਾਂ ਨੂੰ ਡਿਸਮਿਸ ਕਰਨਾ ਪਵੇਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਗੱਲ ਜਦੋਂ CBI ਨੇ ਇਹ ਚਲਾਨ ਪੇਸ਼ ਕੀਤਾ ਸੀ ਉਦੋਂ ਦੇਸ਼ ਭਰ ਦੇ ਵਿੱਚ ਅਦਾਲਤਾਂ ਦੇ ਵਿੱਚ ਛੁੱਟੀਆਂ ਸੀ ਤੇ ਉਹਨਾਂ ਨੇ ਜਿਹੜਾ ਵਾ ਚਲਾਨ ਪੇਸ਼ ਕੀਤਾ, ਉਹ ਚਲਾਨ ਦਾ ਜਿਹੜੀ ਵਾ ਕਾਪੀ ਉਹ ਜਨਤਕ ਨਹੀਂ ਹੋਈ ਸੀ ਕਿ ਉਹਦੇ ਦੇ ਵਿੱਚ CBI ਨੇ ਆਪਣੀ ਚਾਰਜ ਸ਼ੀਟ ਦੇ ਵਿੱਚ ਕੀ ਕੁਝ ਲਿਖਿਆ ਹੈਗਾ, ਕਿੰਨਾ ਕਿੰਨਾ ਦਾ ਕਿਸ ਕਿਸ ਇੰਸਪੈਕਟਰ ਦਾ ਜਿਹੜਾ ਵਾ ਕਸੂਰ ਕਿੰਨਾ ਉਹਨਾਂ ਨੇ ਜਾਇਜ਼ ਠਹਿਰਾਇਆ ਹੈਗਾ ਔਰ ਉਹਨਾਂ ਦੀ ਜਿਹੜੀ ਰਿਪੋਰਟ ਆ ਉਹ ਕੀ ਕਹਿੰਦੀ ਹੈਗੀ ਆ। ਹੁਣ ਕਿਉਂਕਿ ਅਦਾਲਤ ਦੇ ਵਿੱਚ ਰਿਕਾਰਡ ਆ ਔਰ ਅਦਾਲਤ ਨੇ ਕਿਉਂਕਿ ਟਰਾਇਲ ਆ ਇਹਦੇ 'ਚ ਸ਼ੁਰੂ ਹੋ ਗਿਆ, ਹੁਣ ਟਰਾਇਲ ਕਿੰਨੇ ਚਿਰ ਚੱਲਦਾ ਹੈਗਾ ਔਰ ਇਹਨਾਂ ਦੀ ਸਜ਼ਾ ਕਿੰਨੀ ਬਣਦੀ ਹੈਗੀ ਹੈ, ਕਿਉਂਕਿ ਹੁਣ ਟਰਾਇਲ ਆ, ਕਿਉਂਕਿ ਇਹਨਾਂ ਦੇ ਟਰਾਇਲ ਤੋਂ ਬਾਅਦ ਜੇ ਇਹਨਾਂ ਦੇ ਖਿਲਾਫ ਕੋਈ ਪੁਲਿਸ ਜਿਹੜੇ ਕਥਿਤ ਦੋਸ਼ੀ ਦੇ ਕੋਈ ਕਾਰਵਾਈ ਹੁੰਦੀ ਹੈ ਤੇ ਉਹ ਹਾਈ ਕੋਰਟ ਆਪਣੀ ਜੇ ਉਹਨਾਂ ਨੂੰ ਸਜ਼ਾ ਹੁੰਦੀ ਹੈ ਤੇ ਉਹ ਹਾਈ ਕੋਰਟ 'ਚ ਵੀ ਜਾ ਕੇ ਚੁਣੌਤੀ ਦੇ ਸਕਦੇ ਨੇ। ਲੇਕਿਨ ਫਿਲਹਾਲ ਕਿਉਂਕਿ CBI ਦੀ ਵਿਸ਼ੇਸ਼ ਅਦਾਲਤ ਮੋਹਾਲੀ ਸਥਿਤ ਇਹ ਟਰਾਇਲ ਸ਼ੁਰੂ ਹੋਣਾ ਵਾ ਤੇ ਇਸ ਕਰਕੇ ਇਹਨਾਂ ਦਾ ਕਿੰਨਾ ਕਸੂਰ ਬਣਦਾ, ਕਿਉਂਕਿ ਉਹ ਚਾਰਜ ਸ਼ੀਟ ਦੇ ਵਿੱਚ ਕਿੰਨਾ ਇਹਨਾਂ ਨੂੰ ਮੁਜਰਮ ਜਾਂ ਕਿੰਨੇ ਇਹਨਾਂ ਤੇ ਦੋਸ਼ ਮੜੇ ਗਏ ਨੇ ਕਿ ਇਹਨਾਂ ਦਾ ਕਸੂਰ ਕਿੰਨਾ ਦੱਸਿਆ ਵਾ ਇਸ CBI ਦੀ ਜਿਹੜੀ ਸਪੈਸ਼ਲ SIT ਬਣੀ ਸੀ, ਉਹ ਹੁਣ ਜਿੰਨਾ ਚਿਰ ਜਿਹੜੀ ਕਾਪੀ ਬਾਹਰ ਨਹੀਂ ਆਉਂਦੀ ਔਰ ਦੂਜਾ ਉਹ ਕਿਹੜੀਆਂ ਧਾਰਾਵਾਂ, ਜਿਵੇਂ ਪੰਜਾਬ ਪੁਲਿਸ ਨੇ ਧਾਰਾਵਾਂ ਜਿਹੜੀਆਂ ਵਾ ਉਹ 302 ਵੀ ਲਾਈ ਸੀ, ਬਾਅਦ ਚ ਚੰਡੀਗੜ੍ਹ ਪੁਲਿਸ ਨੇ ਤੋੜਤੀ ਸੀ, ਫਿਰ ਰੌਲਾ ਪੈ ਗਿਆ ਕਿ CBI ਨੇ ਵੀ ਉਹਦੀਆਂ ਧਾਰਾਵਾਂ ਦੇ ਵਿੱਚ ਕੁਝ ਚੇਂਜ ਕੀਤਾ ਹੈਗਾ। ਹੁਣ ਮਾਮਲਾ ਕਿਉਂਕਿ ਅਦਾਲਤ ਦੇ ਵਿੱਚ ਪਹੁੰਚ ਚੁੱਕਾ ਹੈਗਾ, ਉਹ ਟਰਾਇਲ ਸ਼ੁਰੂ ਹੋਣੇ ਨੇ। ਇਹ ਹੈ ਕਿ ਉਹਨਾਂ ਦੇ ਜੇ ਉਹਨਾਂ ਦੇ ਖਿਲਾਫ ਕੋਈ CBI ਦੀ ਵਿਸ਼ੇਸ਼ ਅਦਾਲਤ ਕੋਈ ਫੈਸਲਾ ਸੁਣਾ ਦਿੰਦੀ ਹੈ ਤੇ ਉਹਨਾਂ ਦੀ ਲਾਜ਼ਮੀ ਤੌਰ ਤੇ ਜਿਵੇਂ ਪਹਿਲਾਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਹੋ ਸਕਦਾ ਜੇ ਅਦਾਲਤ ਦਾ ਫੈਸਲਾ ਕੀ ਆਉਂਦਾ ਔਰ ਉਸ ਤੋਂ ਬਾਅਦ ਸਰਕਾਰ ਉਸ ਤੇ ਕੀ ਐਕਸ਼ਨ ਲੈਂਦੀ ਹੈ ਕਿ ਉਹਨਾਂ ਨੂੰ ਕਿੰਨੀ ਸਜ਼ਾ ਅਦਾਲਤ ਵੱਲੋਂ ਦਿੱਤੀ ਜਾਂਦੀ ਹੈਗੀ। ਪਰ ਇਹ ਟਰਾਇਲ ਲੰਮਾ ਚੱਲੇਗਾ ਕਿਉਂਕਿ ਦੇਖਦੇ ਕਿ ਦੋਨਾਂ, ਕਿਉਂਕਿ CBI ਨੇ ਤੇ ਆਪਣੇ ਉਹਨੀ ਰਿਪੋਰਟ ਦੇ ਵਿੱਚ ਦੋਸ਼ੀ ਕੌਣ ਕੌਣ ਠਹਿਰਾਇਆ ਹੈਗਾ, ਲੇਕਿਨ ਹੁਣ ਇਹਨਾਂ ਜਿਹੜੇ ਪੀੜਤ ਹੁਣ ਸਮਝੇ ਜਾ ਰਹੇ ਨੇ, ਥਾਣੇ ਦੇ ਕਥਿਤ ਦੋਸ਼ੀ ਸਮਝੇ ਜਾ ਰਹੇ, ਇਹ ਟਰਾਇਲ ਦਾ ਸਾਹਮਣਾ ਕਰਨਗੇ। ਜੋ CBI ਨੇ ਚਾਰਜ ਸ਼ੀਟ ਵਿੱਚ ਕਿਹਾ ਉਹਨੂੰ ਕਾਊਂਟਰ ਕਰਨਗੇ, ਤਾਂ ਹੀ ਜਿਹੜਾ ਟਰਾਇਲ ਕੋਰਟ ਚੱਲੇਗਾ। ਔਰ ਫਿਰ ਜਿਹੜੀਆਂ ਇਹਦੀ ਜਿਹੜੀ ਵਿਸ਼ੇਸ਼ ਅਦਾਲਤ ਆ, ਉਹਨਾਂ ਨੇ ਦੋਨਾਂ ਧਿਰਾਂ ਦੀਆਂ ਦਲੀਲਾਂ ਜਾਂ ਜੋ ਕਾਰਵਾਈ, ਉਸ ਤੋਂ ਬਾਅਦ ਹੀ ਅਦਾਲਤ ਕਿਸੇ ਫੈਸਲੇ ਤੇ ਪਹੁੰਚੇਗੀ ਨਾ। ਤੇ ਲੇਕਿਨ ਫਿਲਹਾਲ ਹੈ ਕਿ ਇਹਨਾਂ ਦੀਆਂ ਮੁਸ਼ਕਲਾਂ ਜ਼ਰੂਰ ਵੱਧ ਗਈਆਂ, ਕਿਉਂਕਿ ਇੱਕ ਬਹੁਤ ਵੱਡਾ ਹਾਈ ਪ੍ਰੋਫਾਈਲ ਕੇਸ ਬਣ ਗਿਆ ਸੀ ਕਿ ਇੱਕ ਇੰਡੀਅਨ ਆਰਮੀ ਦੇ ਕਰਨਲ ਰੈਂਕ ਦੇ ਅਧਿਕਾਰੀ ਜੋ ਇੱਕ ਸਟੇਟ ਪੁਲਿਸ ਦੇ IG ਦੇ ਬਰਾਬਰ ਹੁੰਦਾ, ਤੇ ਉਹਦੇ ਨਾਲ ਬਹੁਤ ਵੱਡੀ ਵਧੀਕੀ ਕੀਤੀ ਸੀ।
ਜੀ।
ਹਾਲਾਂਕਿ ਇੱਕ ਸਟਰੀਟ ਕਹਿੰਦਾ ਲੜਾਈ ਝਗੜਾ ਸੀ ਤੇ ਕਿੱਥੋਂ ਤੱਕ ਪਹੁੰਚ ਗਿਆ ਗਾ। ਸਿਰਫ ਇੱਕ ਮਾਮੂਲੀ ਸੀ ਦੋਨਾਂ ਧਿਰਾਂ ਦੇ ਵਿੱਚ ਅਗਰ ਪੇਸ਼ੈਂਸ ਹੁੰਦਾ ਹੋ, ਸੰਯਮ ਵਰਤਦੇ ਹੈਗੇ, ਤੇ ਲੜਾਈ ਅੱਗੇ ਵਧਣੀ ਸੀ, ਇੱਥੋਂ ਤੱਕ ਪਹੁੰਚਣੀ ਸੀ। ਇੱਕ ਗੱਡੀ ਲਾਉਣ ਤੇ ਕਾਰ ਪਾਰਕਿੰਗ ਤੇ ਦੇ ਚੱਕਰ ਦੇ ਵਿੱਚ ਢਾਬੇ ਦੇ ਸਾਹਮਣੇ ਲੜਾਈ ਹੁੰਦੀ ਆ, ਤੇ ਜਿਸ ਤੋਂ ਬਾਅਦ ਮਾਮਲਾ ਪਟਿਆਲਾ ਪੁਲਿਸ ਦੀ ਦੇਰੀ ਜਾਂ ਲਾਪਰਵਾਹੀ ਦੇ ਕਰਕੇ ਮਾਮਲਾ ਹਾਈ ਕੋਰਟ ਤੱਕ ਪਹੁੰਚ ਗਿਆ, ਫਿਰ CBI ਤੱਕ ਪਹੁੰਚ ਗਿਆ ਗਿਆ। ਇਹ ਜਿਹੜਾ ਮਾਮਲਾ ਐਡਾ ਵੱਡਾ ਨਹੀਂ ਹੋਣਾ ਚਾਹੀਦਾ ਜੇ ਕਿਤੇ ਪਟਿਆਲਾ ਪੁਲਿਸ ਉਸ ਸਮੇਂ ਪ੍ਰੋਪਰ ਜਿਹੜੀ ਆ ਜਾਂਚ ਕਰ ਦਿੰਦੀ। ਪਹਿਲੇ ਦਿਨ ਹੀ ਅਗਰ ਕਸੂਰ ਬਣਦਾ ਸੀ ਇਹਨਾਂ ਥਾਣੇਦਾਰਾਂ ਵਿੱਚੋਂ ਤੇ ਕਿਸੇ ਇਹਨਾਂ ਨੂੰ ਮੁਅੱਤਲ ਕੀਤਾ ਜਾ ਸਕਦਾ ਸੀ। ਨਾ ਮੁਅੱਤਲ ਕੀਤਾ, ਨਾ ਕੇਸ ਰਜਿਸਟਰ ਕੀਤਾ, ਢਾਬੇ ਵਾਲੇ ਨੂੰ ਵੀ ਡਰਾ ਲਿਆ, ਧਮਕਾ ਲਿਆ ਤੇ ਉਸ ਹਿਸਾਬ ਦੇ ਨਾਲ FIR ਦਰਜ ਕਰ ਲਈ ਗਈ, ਜਿਸ ਕਰਕੇ ਪੀੜਤ ਪਰਿਵਾਰ ਨੂੰ ਇਹ ਲੱਗਾ ਕਿ ਉਹਨਾਂ ਦੇ ਨਾਲ ਤੇ ਇੱਕ ਪਹਿਲਾਂ ਵਧੀਕੀ ਕੀਤੀ ਹੈ ਤੇ ਹੁਣ ਧੱਕਾ ਵੀ ਕੀਤਾ ਜਾ ਰਿਹਾ ਹੈ, ਜਿਸ ਦੇ ਮਾਮਲਾ ਇਹ ਫਿਰ ਸੜਕ ਤੇ ਆ ਗਿਆ। ਪ੍ਰੋਟੈਸਟ ਹੋਏ, ਪੰਜਾਬ ਭਰ ਦੇ ਫੌਜੀ ਇਕੱਠੇ ਹੋਏ ਨੇ, ਫਿਰ ਉੱਥੇ SSP ਨੂੰ ਆਉਣਾ ਪਿਆ, ਉੱਥੇ DC ਨੂੰ ਆਉਣਾ ਪਿਆ ਹੈਗਾ, ਭਰੋਸਾ ਦੇਣਾ ਪਿਆ, ਫਿਰ ਮੁੱਖ ਮੰਤਰੀ ਨੂੰ ਭਰੋਸਾ ਦੇਣਾ ਪਿਆ ਹੈਗਾ। ਹਾਲਾਂਕਿ ਬਾਅਦ 'ਚ ਪੀੜਤ ਪਰਿਵਾਰ ਨੇ ਕਿਹਾ ਕਿ ਮੁੱਖ ਮੰਤਰੀ ਨੇ ਵੀ ਸਾਡੇ ਸਿਰ ਤੇ ਹੱਥ ਰੱਖ ਕੇ ਸਾਡੇ ਨਾਲ ਫਿਰ ਬਾਅਦ 'ਚ ਵਾਅਦਾ ਜੋ ਕੀਤਾ ਸੀ ਉਹ ਵਫਾ ਨਹੀਂ ਹੋਇਆ। ਫਿਰ ਜਸਵਿੰਦਰ ਕੌਰ ਬਾਠ ਵੱਲੋਂ ਪੰਜਾਬ ਦੇ ਰਾਜਪਾਲ ਨੂੰ ਕਈ ਦਫਾ ਮੁਲਾਕਾਤ ਕਰਨੀ, ਦੇਸ਼ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਹੋਣਾਂ ਦੇ ਨਾਲ ਮੁਲਾਕਾਤ ਕਰਨੀ, ਮਤਲਬ ਮਾਮਲਾ ਇੰਡੀਅਨ ਆਰਮੀ ਦਾ ਬਣ ਗਿਆ ਸੀ, ਇੰਡੀਅਨ ਆਰਮੀ ਔਰ ਬਨਾਮ ਪੁਲਿਸ ਬਣ ਗਿਆ ਸੀ। ਤੇ ਇਸ ਕਰਕੇ ਉਦੋਂ ਤੋਂ ਹੀ ਕਿ ਵੱਡੇ ਪੱਧਰ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ। ਹਾਲਾਂਕਿ ਇਸ ਮਸਲੇ ਦੇ ਵਿੱਚ ਵੈਸਟਰਨ ਕਮਾਂਡ ਦੇ ਮੁਖੀ ਔਰ ਪੰਜਾਬ ਦੇ DGP ਗੌਰਵ ਯਾਦਵ ਸਾਹਿਬ ਨੇ ਸਾਂਝੀ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਪਟਿਆਲਾ ਜਿਹੜੀ ਆਰਮੀ ਦਾ ਵਿੰਗ ਸੀ ਉਹਨਾਂ ਵੱਲੋਂ DIG ਔਰ DC SSP ਤਲਬ ਵੀ ਕੀਤੇ ਸੀ, ਲੇਕਿਨ ਮਾਮਲਾ ਜਿਹੜਾ ਸੀ ਉਹ ਏਡੀ ਦੂਰ ਤੱਕ ਵੱਧ ਗਿਆ ਜਿਹਦੇ 'ਚ ਪਟਿਆਲਾ ਪੁਲਿਸ ਤੇ ਸਵਾਲ ਖੜੇ ਹੁੰਦੇ ਸੀ ਕਿ ਅਗਰ ਪ੍ਰੋਪਰ ਸਹੀ ਸਮੇਂ ਕਾਰਵਾਈ ਕੀਤੀ ਹੁੰਦੀ ਤਾਂ ਇਹ ਜਿਹੜੇ 5 ਜਾਣੇ ਨੇ ਇਹਨਾਂ ਦਾ ਐਡਾ ਵੱਡਾ ਨੁਕਸਾਨ ਨਹੀਂ ਸੀ ਹੋਣਾ ਜਿੰਨਾ ਇਹਨਾਂ ਦਾ ਹੁਣ ਉਹਨਾਂ ਦੀ ਸਰਵਿਸ ਨੂੰ ਲੈ ਕੇ ਉਹਨਾਂ ਦਾ ਜਿਹੜਾ ਨੁਕਸਾਨ ਹੋ ਸਕਦਾ ਉਹ, ਕਿਉਂਕਿ ਇਹਨਾਂ ਚੋਂ 5 ਜਾਣੇ ਚੋਂ ਕਿਹਦਾ ਜ਼ਿਆਦਾ ਕਸੂਰ ਬਣਦਾ ਹੈਗਾ ਉਹ ਹੁਣ ਕਿਉਂਕਿ CBI ਨੇ ਆਪਣੀ ਚਾਰਜ ਸ਼ੀਟ ਦੇ ਵਿੱਚ ਸਭ ਕੁਝ ਲਿਖਿਆ ਹੋ ਗਿਆ। ਹੁਣ ਧਾਰਾਵਾਂ ਦਾ ਮਸਲਾ, ਹੁਣ ਸਵਾਲ ਹੈ ਜੇ ਇਹਨਾਂ ਦੇ ਖਿਲਾਫ ਕੋਈ ਫੈਸਲਾ ਆਉਂਦਾ ਇਹ ਹਾਈ ਕੋਰਟ ਜਾ ਸਕਦੇ ਨੇ। ਜੇ ਪੀੜਤ ਧਿਰ ਮੰਨ ਲਓ ਕਰਨਲ ਪੁਸ਼ਪਿੰਦਰ ਸਿੰਘ ਬਾਠ ਜਾਂ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਨੂੰ ਲੱਗਾ ਕਿ ਸਾਡੇ ਨਾਲ ਇਨਸਾਫ ਨਹੀਂ ਹੋਇਆ ਤੇ ਉਹ ਮੁੜ ਅਦਾਲਤ ਵਿੱਚ ਜਾ ਸਕਦੇ ਨੇ। ਮਤਲਬ ਇਹ ਹਜੇ ਏਡੀ ਜਿਹੜੀ ਲੜਾਈ ਆ, ਜਿਹੜੀ ਕਰੀਬ ਸਾਲ ਵੀ ਹੋਣ ਵਾਲਾ ਹੋ ਚੁੱਕਾ, ਹਾਲੇ ਤੱਕ ਉਹ ਆ ਕਿ ਪੀੜਤ ਧਿਰ ਕਹਿੰਦੀ ਸਾਨੂੰ ਇਨਸਾਫ ਨਹੀਂ ਮਿਲਿਆ, ਜਿਨ੍ਹਾਂ ਤੇ ਕਸੂਰ ਬਣਦਾ ਸੀ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਨਹੀਂ ਕੀਤੀ। ਲੇਕਿਨ ਮਾਮਲਾ ਹੀ ਕਾਫੀ ਵੱਡਾ ਮਾਮਲਾ ਬਣ ਗਿਆ ਸੀ। ਹੁਣ ਦੇਖਦੇ ਹਾਂ ਕਿ ਜਦੋਂ ਇਹ ਕਾਰਵਾਈ ਸ਼ੁਰੂ ਹੋਊਗੀ, ਅਦਾਲਤ ਦੇ ਵਿੱਚ ਟਰਾਇਲ ਸ਼ੁਰੂ ਹੋਣਾ ਵਾ, ਤੇ ਉਦੋਂ ਜਿਹੜੇ ਇਹਨਾਂ ਦੇ ਵਕੀਲ ਆ, ਚਾਹੇ ਇੰਸਪੈਕਟਰ ਰੋਨੀ ਸਿੰਘ ਆ, ਇੰਸਪੈਕਟਰ ਹੈਰੀ ਬੋਪਾਰੇ, ਹਰਜਿੰਦਰ ਸਿੰਘ ਢਿੱਲੋਂ, ਸ਼ਮਿੰਦਰ ਸਿੰਘ ਹੋਣੀ, ਇਹਨਾਂ ਦੇ ਵਕੀਲਾਂ ਵੱਲੋਂ ਜਾਂ ਇਹ ਆਪਣੀਆਂ ਕੀ ਦਲੀਲਾਂ ਦਿੰਦੇ ਹੈਗੇ ਨੇ। ਹਾਲਾਂਕਿ ਪਹਿਲਾਂ ਪੀੜਤ ਪਰਿਵਾਰ ਕਹਿੰਦੇ ਜੇ ਸਾਡੇ ਕੋਲ ਸਮੇਂ ਸਿਰ ਆ ਕੇ ਮਾਫੀ ਵੀ ਮੰਗ ਲੈਂਦੇ ਤੇ ਸ਼ਾਇਦ ਅਸੀਂ ਮਾਫ ਕਰ ਸਕਦੇ, ਲੇਕਿਨ ਹੁਣ ਉਹ ਵੇਲਾ ਨਿਕਲ ਚੁੱਕਾ ਹੈਗਾ। ਹੁਣ ਦੇਖਦੇ ਹਾਂ ਕਿ CBI ਦੀ ਰਿਪੋਰਟ ਦੇ ਵਿੱਚ ਜਿਹੜੇ ਹੁਣ ਰਿਪੋਰਟ ਦੇ ਆਧਾਰ ਤੇ, ਚਲਾਨ ਚਾਰਜਸ਼ੀਟ ਦੇ ਆਧਾਰ ਤੇ ਅਦਾਲਤ ਦੇ ਵਿੱਚ ਕਿਹੜੀ ਹੁਣ ਜਿਹੜੇ ਕਥਿਤ ਦੋਸ਼ੀ ਜਿਹੜੇ ਮੰਨੇ ਜਾ ਰਹੇ ਨੇ ਪੁਲਿਸ ਅਧਿਕਾਰੀ, ਉਹਨਾਂ ਦੇ ਵਕੀਲਾਂ ਵੱਲੋਂ ਕਿਹੜੀਆਂ ਕਿਹੜੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ। ਪਰ ਹੁਣ 16 ਮਾਰਚ ਦੇ ਵਿੱਚ ਇਹਨਾਂ ਨੂੰ ਨੋਟਿਸ ਹੋ ਚੁੱਕਾ ਵਾ ਤੇ 16 ਦੇਖਦੇ ਕਿ ਇਹ ਜਿਹੜੇ ਨਿੱਜੀ ਤੌਰ ਤੇ ਪੇਸ਼ ਹੁੰਦੇ ਜਾਂ ਵਕੀਲ, ਇਹਨਾਂ ਦੇ ਵਕੀਲ ਪੇਸ਼ ਹੁੰਦੇ ਨੇ। ਲੇਕਿਨ ਟਰਾਇਲ ਜਿਹੜੇ ਨੇ ਉਹਨਾਂ ਵਾਸਤੇ ਹੀ ਅਦਾਲਤ ਨੇ ਇਹਨਾਂ ਪੰਜ, ਚਾਰ ਥਾਣੇਦਾਰ ਤੇ ਇੱਕ ਸਿਪਾਹੀ ਨੂੰ ਟਰਾਇਲ ਲਈ ਤਲਬ ਕਰ ਲਿਆ। ਜੀ।
ਜੀ, ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।
ਧੰਨਵਾਦ।